ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ, ਉਹ ਚਿਕਨ ਵਰਕ ਦੀ ਬਾਟਮ ਦੇ ਨਾਲ ਬਹੁਤ ਹੀ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਸੂਟ ਰਹਿਣਗੇ ਆਰਕੰਡੀ ਦੇ ਤੇ CRUSH ਕਾਟਨ ਦੇ ਵਿੱਚ ਵੀ ਸੂਟ ਰਹਿਣ ਵਾਲੇ ਆ। ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜਿਹੜੀਆਂ ਭੈਣਾਂ ਮੇਰੀ ਲੋਕੇਸ਼ਨ ਪੁੱਛਦੀਆਂ, ਸਾਡੀ ਜਿਹੜੀ ਲੋਕੇਸ਼ਨ ਹੈਗੀ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਤੁਸੀਂ ਭਿੱਖੀ ਰੋਡ ਤੋਂ ਆਏ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪੈਣਾ ਜੀ। ਉਹਦੀ ਪੁਲ ਦੇ ਨੀਚੇ ਵਾਪਸ ਆ ਕੇ ਸਾਡੀ ਸ਼ਾਪ ਹੈ, ਪਹਿਲੀ ਗਲੀ 'ਚ ਐਂਟਰ ਕਰਕੇ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨੀਚੇ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਗਲੀ ਤੇ ਮੋੜ ਤੇ ਲਿਖਿਆ ਹੋਇਆ Waheguru Cloth House ਜੀ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਅੱਜ ਦੇ ਜਿਹੜੇ ਸਾਡੇ ਅਸੀਂ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਦੇਖੋ ਜੀ, ਚੈੱਕ ਕਰੋ ਜੀ, ਇਹ KORA ਕਾਟਨ ਦੇ ਵਿੱਚ ਚਿਕਨ ਵਰਕ ਹੈ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਨਾਲ ਅਸੀਂ ਲੈ ਕੇ ਆਏ ਤੁਹਾਡੇ ਨਾਲ ਮੈਚਿੰਗ ਸ਼ਰਟ। ਐਦਾਂ ਤੁਸੀਂ ਸਾਡੇ ਕੋਲੋਂ ਮੈਚਿੰਗ ਸ਼ਰਟ ਵੀ ਲੈ ਸਕਦੇ ਹੋ ਤੇ ਕੱਲੀ ਬਾਟਮ ਵੀ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਬਾਟਮ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 210 ਰੁਪਏ ਪਰ ਮੀਟਰ ਬਾਟਮ ਦੀ ਪ੍ਰਾਈਸ ਰਹੂਗੀ ਜੀ। ਠੀਕ ਹੈ ਜੀ, ਇਹਦੇ ਬਹੁਤ ਸੋਹਣੇ ਕੋਟ ਸੈੱਟ ਵੀ ਰੈਡੀ ਹੁੰਦੇ ਆ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂ। ਹਾਂਜੀ, ਸੈੱਟ ਜਿਹੜੇ ਰੈਡੀ ਹੁੰਦੇ ਆ ਜੀ, ਕੋਟ ਸੈੱਟ ਰੈਡੀ ਹੁੰਦੇ ਆ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਇਹਦੇ ਕੋਟ ਸੈੱਟ ਵੀ ਰੈਡੀ ਹੁੰਦੇ ਆ ਜੀ। ਤੁਸੀਂ ਇਹਦਾ ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਚੈੱਕ ਕਰੋ ਜੀ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਕੋਟ ਸੈੱਟ ਵੀ ਤੁਸੀਂ ਇਹਦੇ ਰੈਡੀ ਕਰ ਸਕਦੇ ਹੋ। 210 ਰੁਪਏ ਤੁਹਾਨੂੰ ਪਰ ਮੀਟਰ ਪੈਣ ਵਾਲਾ ਜੀ ਇਹ ਵਾਲੀ ਬਾਟਮ। ਠੀਕ ਹੈ ਜੀ, ਤੁਸੀਂ ਕੋਟ ਸੈੱਟ ਦਾ ਸਟੱਫ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਅਗਲਾ ਦੇਖੋ ਜੀ, ਅਗਲਾ ਕਲਰ ਚੈੱਕ ਕਰੋ, ਇਹ ਮਸਟਰਡ ਸ਼ੇਡ ਦੇ ਵਿੱਚ ਸੀਗਾ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵਾਈਨ ਸ਼ੇਡ ਦੇ ਵਿੱਚ ਰਹੂਗਾ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਵਾਈਨ ਸ਼ੇਡ ਵਿੱਚ ਰਹੂਗਾ ਜੀ, ਇਹ ਬਾਟਮ ਰਹੂਗੀ ਜੀ ਤੇ ਇਹ ਸ਼ਰਟ ਰਹਿਣ ਵਾਲੀ ਹੈ ਜੀ ਨਾਲ। ਐਦਾਂ ਮੈਚਿੰਗ ਸੂਟ ਲੈ ਸਕਦੇ ਹੋ। 825 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਹੈ। ਬਾਟਮ ਤੁਹਾਨੂੰ ਪੈਣ ਵਾਲੀ ਹੈ 210 ਰੁਪਏ ਪਰ ਮੀਟਰ ਜੀ। ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹਦਾ ਵੀ ਬਹੁਤ ਸੋਹਣਾ ਕੋਟ ਸੈੱਟ ਬਣਨਾ। ਸਾਰੇ ਕਲਰ ਹੀ ਇੰਨੇ ਪਿਆਰੇ ਵੀ ਜਿਹਦਾ ਮਰਜ਼ੀ ਤੁਸੀਂ ਕੋਟ ਸੈੱਟ ਰੈਡੀ ਕਰ ਸਕਦੇ ਹੋ ਜਾਂ ਫਿਰ ਐਦਾਂ ਮੈਚਿੰਗ ਸੂਟ ਲੈ ਸਕਦੇ ਹੋ। ਦੇਖੋ ਜੀ, ਇਹ ਅਸੀਂ ਮੈਚਿੰਗ ਸ਼ਰਟ ਲਾਈ ਇਹਦੇ ਨਾਲ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਦੇਖੋ ਜੀ, ਡਿਜ਼ਾਈਨ ਤੁਹਾਨੂੰ ਸਾਰੇ ਸੋਹਣੇ ਸੋਹਣੇ ਮਿਲਣ ਵਾਲੇ ਆ ਜੀ। ਬਲੈਕ ਦੇ ਵਿੱਚ ਦੇਖੋ ਜੀ, ਇਹ ਬਲੈਕ ਦੇ ਵਿੱਚ ਰਹੂਗਾ, ਚੈੱਕ ਕਰੋ ਜੀ। ਇਹ ਵਾਲੀ ਲਾਈ ਅਸੀਂ ਇਹਦੇ ਨਾਲ ਸ਼ਰਟ। ਦੇਖੋ ਜੀ, ਇਹ ਸ਼ਰਟ ਲਗਾਈ ਹੈ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਬਣ ਕੇ ਰੈਡੀ ਹੋਣੇ ਆ। 825 ਵਿੱਚ ਤੁਸੀਂ ਪੂਰਾ ਸੂਟ ਲਓਗੇ। ਜੇਕਰ ਕੱਲੀ ਬਾਟਮ ਲੈਣੀ ਆ ਤਾਂ ਤੁਹਾਨੂੰ 210 ਰੁਪਏ ਪਰ ਮੀਟਰ ਬਾਟਮ ਪੈਣ ਵਾਲੀ ਹੈ। ਮਹਿੰਦੀ ਸ਼ੇਡ ਦੇ ਵਿੱਚ, ਨਿਓਨ ਮਹਿੰਦੀ ਦੇ ਵਿੱਚ ਆਇਆ ਜੀ। ਚੈੱਕ ਕਰੋ ਜੀ, ਇਹ ਸੀ ਸ਼ਰਟ ਲਗਾਈ ਹੈ, ਨਿਓਨ ਮਹਿੰਦੀ ਆ, ਇਹ ਸੀ ਨਾਲ ਸ਼ਰਟ ਲਗਾਈ ਹੈ ਜੀ। ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ।
ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਆਫ ਵਾਈਟ ਦੇ ਵਿੱਚ ਵੀ ਬਾਟਮ ਹੈ ਚਿਕਨ ਵਰਕ ਦੀ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਆਫ ਵਾਈਟ ਦੇ ਵਿੱਚ। ਦੇਖੋ ਜੀ, ਇਹ ਵਾਲੀ ਤੁਹਾਨੂੰ ਚਿਕਨ ਵਰਕ ਦੇ ਵਿੱਚ ਬਾਟਮ ਮਿਲੂਗੀ ਆਫ ਵਾਈਟ ਦੇ ਵਿੱਚ। 450 ਦੀ ਇਹ ਬਾਟਮ ਰਹਿਣ ਵਾਲੀ ਹੈ ਜੀ। ਇਹਦੇ ਨਾਲ ਤੁਸੀਂ ਐਦਾਂ ਕੋਈ ਵੀ ਸ਼ਰਟ ਲਗਾ ਲਓ। ਦੇਖੋ ਜੀ, ਇਹ 2 ਮੀਟਰ ਦੀ, 230 ਦੀ ਇਹ ਸ਼ਰਟ ਰਹਿਣ ਵਾਲੀ ਹੈ। ਐਦਾਂ ਤੁਸੀਂ ਇਹ ਵਾਲੀ ਸ਼ਰਟ ਲੈ ਲਓ ਜੀ ਸਾਡੇ ਕੋਲੋਂ। ਇਹਦੇ ਨਾਲ ਕੱਲੀ ਬਾਟਮ ਲੈਣੀ ਹੈ ਤਾਂ ਬਾਟਮ ਵੀ ਲੈ ਸਕਦੇ ਹੋ। ਇਹ ਵਾਲੀ ਸ਼ਰਟ ਲਗਾ ਲਓ ਜੀ ਇਹਦੇ ਨਾਲ। ਸਿੰਪਲ ਸੋਬਰ ਜੇ ਬਹੁਤ ਹੀ ਪਿਆਰੇ ਜਿਹੇ ਸੂਟ ਰੈਡੀ ਹੋਣੇ ਆ ਬਣ ਕੇ। ਦੇਖੋ ਜੀ, ਆਫ ਵਾਈਟ ਚਿਕਨ ਵਰਕ the bottom ਹੈ, ਇਹ ਲਗਾ ਲਓ ਜੀ। ਠੀਕ ਹੈ ਜੀ, ਇਹ ਵਾਲੀ ਸ਼ਰਟ ਲਗਾ ਲਓ। ਦੇਖੋ ਜੀ, ਇਹ ਵੀ ਸ਼ਰਟ ਲਗਾ ਸਕਦੇ ਹੋ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨਾਲ ਮੈਚਿੰਗ ਕਰ ਸਕਦੇ ਹੋ ਜੀ। ਜੇ ਕੱਲੀ ਬਾਟਮ ਲੈਣਾ ਚਾਹੁੰਦੇ ਆ ਤਾਂ ਤੁਸੀਂ ਕੱਲੀ ਬਾਟਮ ਵੀ ਲੈ ਸਕਦੇ ਹੋ। ਚੈੱਕ ਕਰੋ ਜੀ। ਠੀਕ ਹੈ ਜੀ, ਜੇਕਰ ਤੁਸੀਂ ਆਫ ਵਾਈਟ ਹੀ ਲਗਾਉਣਾ ਚਾਹੁੰਦੇ ਹੋ ਸੇਮ, ਤਾਂ ਆਫ ਵਾਈਟ ਪੂਰਾ ਕੰਪਲੀਟ ਸੂਟ ਵੀ ਬਣਾ ਸਕਦੇ ਹੋ। ਦੇਖੋ ਜੀ, ਚੈੱਕ ਕਰੋ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਆਰਕੰਡੀ ਦੇ ਵਿੱਚ ਸੂਟ ਤੇ CRUSH ਦੇ ਵਿੱਚ ਸੂਟ। ਚੈੱਕ ਕਰੋ ਜੀ, ਇਹ ਵਾਲਾ ਸੂਟ ਰਹੂਗਾ ਜੀ ਆਰਕੰਡੀ ਦੇ ਵਿੱਚ, ਬਲੈਕ ਦੇ ਵਿੱਚ ਰਹੂਗਾ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪਿਓਰ ਵਾਲੀ ਆਰਕੰਡੀ ਹੈ ਜੀ। ਸ਼ਰਟ ਦੇ ਉੱਪਰ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਜੇ ਲਗਾਉਣੀ ਤੁਸੀਂ ਲਗਾ ਸਕਦੇ ਹੋ ਵੈਸੇ। ਤੇ ਬਾਟਮ ਦੇ ਉੱਪਰ ਤਾਂ ਬਿਲਕੁਲ ਜਿਹੜੀ ਬਾਟਮ ਹੈ ਜੀ ਕਾਟਨ ਦੇ ਵਿੱਚ ਹੀ ਰਹਿਣ ਵਾਲੀ ਹੈ। ਸ਼ਰਟ ਆਰਕੰਡੀ ਦੀ ਰਹੂਗੀ। ਜੇਕਰ ਤੁਸੀਂ ਲਾਈਨਿੰਗ ਲਗਾਉਣਾ ਚਾਹੁੰਦੇ ਲਗਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ। ਵਿਦਆਊਟ ਲਾਈਨਿੰਗ ਵੀ ਸ਼ਰਟ ਬਣ ਜਾਣੀ ਹੈ। ਪਿਓਰ ਵਾਲੀ ਆਰਕੰਡੀ ਰਹਿਣ ਵਾਲੀ ਹੈ। ਪ੍ਰਿੰਟ ਚੈੱਕ ਕਰੀ ਚਲੋ, ਬਹੁਤ ਪਿਆਰੇ ਪਿਆਰੇ ਤੁਹਾਨੂੰ ਇਹਦੇ ਵਿੱਚ ਪ੍ਰਿੰਟ ਮਿਲਣ ਵਾਲੇ ਆ। ਇਹ ਬਲੈਕ ਦੇ ਵਿੱਚ ਸੀਗਾ ਜੀ, ਇਹ ਹੈਗਾ ਫਰੋਜ਼ੀ ਕਲਰ ਦੇ ਵਿੱਚ। ਚੈੱਕ ਕਰੋ ਜੀ, ਇਹ ਫਰੋਜ਼ੀ ਦੇ ਵਿੱਚ ਰਹੂਗਾ। ਇਹਦੇ ਵਿੱਚ ਇੱਕ ਇੱਕ ਸੂਟ ਸਾਡੇ ਕੋਲੋਂ ਸੂਟ ਬਾਏ ਕੀਤਾ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ, ਬਹੁਤ ਜ਼ਿਆਦਾ ਪਸੰਦ ਆਏ ਜੀ ਇਹ ਵਾਲੇ ਸੂਟ, ਇਹ ਵਾਲੇ ਕਲਰ। ਇੱਕ ਤੁਹਾਨੂੰ ਇਹ ਵਾਲਾ ਮਿਲੂਗਾ ਨਿਓਨ ਮਹਿੰਦੀ ਦੇ ਵਿੱਚ, ਆਰਕੰਡੀ ਦੇ ਵਿੱਚ। ਪ੍ਰਾਈਸ ਇਹਦੀ ਰਹੂਗੀ ਜੀ 900 ਰੁਪਏ। 900 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਆਰਕੰਡੀ ਦਾ ਬਾਈ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਕਲਰ ਮਿਲਣ ਵਾਲਾ, ਦੇਖੋ ਜੀ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਇਹ ਵੀ ਆਰਕੰਡੀ ਦੇ ਵਿੱਚ ਰਹਿਣ ਵਾਲਾ। ਪੂਰਾ ਓਪਨ ਕਰਕੇ ਦਿਖਾਵਾਂਗੇ ਤੁਹਾਨੂੰ। ਚੈੱਕ ਕਰੋ ਜੀ, ਇਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਸੈਲਫ ਦੇ ਵਿੱਚ ਰਹਿਣ ਵਾਲੀ ਬਾਟਮ ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਇਹ ਵੀ ਆਰਕੰਡੀ ਦੇ ਵਿੱਚ ਰਹਿਣ ਵਾਲਾ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਮਿਲਣ ਵਾਲੇ ਆ। ਦੂਸਰਾ ਕਲਰ ਆਊਗਾ ਜੀ, ਇਹ ਵੀ ਸਾਡੇ ਕੋਲੇ ਸਿਰਫ ਇੱਕ ਇੱਕ ਸੂਟ ਬਾਕੀ ਹੈ ਜੀ। ਜੇ ਮੇਰੀ ਕਿਸੇ ਭੈਣ ਨੇ ਬਾਈ ਕਰਨੇ ਆ ਤਾਂ ਲੈ ਸਕਦੇ ਹੋ, ਇੱਕ ਇੱਕ ਸੂਟ ਬਾਕੀ ਹੈ ਜੀ। ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ। ਦੇਖੋ ਜੀ, ਇਹ ਵਾਲੀ ਆਊਗੀ ਜੀ ਇਹਦੇ ਨਾਲ ਸ਼ਰਟ। ਬਹੁਤ ਹੀ ਪਿਆਰੀ ਜੀ ਸ਼ਰਟ ਆਉਣ ਵਾਲੀ ਹੈ, ਆਰਕੰਡੀ ਦੇ ਵਿੱਚ ਰਹਿਣ ਵਾਲਾ ਜੀ। ਇੱਕ ਇਹਦੇ ਵਿੱਚ ਆਊਗਾ ਜੀ ਮਸਟਰਡ ਸ਼ੇਡ ਦੇ ਵਿੱਚ। ਦੇਖੋ ਜੀ, ਇੱਕ ਇਹਦੇ ਵਿੱਚ ਮਸਟਰਡ ਸ਼ੇਡ ਆਉਣ ਵਾਲਾ ਹੈ।
ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ। ਬਾਟਮ ਦੇਖੋ ਜੀ, ਸੈਲਫ ਦੇ ਵਿੱਚ ਰਹੂਗੀ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਇਹ ਵੀ ਕਲਰ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਚੈੱਕ ਕਰੋ ਜੀ। ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਾਈਸ ਸਿਰਫ 900 ਰੁਪਏ ਰਹਿਣ ਵਾਲਾ। ਠੀਕ ਹੈ ਜੀ, ਇਹ ਸੀਗੀ ਆਰਕੰਡੀ ਦੇ ਵਿੱਚ ਸੂਟ। ਸਾਡੀ ਜਿਹੜੀ ਪ੍ਰਾਈਸ ਹੁੰਦੀ ਹੈ ਸਿਰਫ ਜੈਨੂਅਨ ਜਿਹੀ ਹੁੰਦੀ ਹੈ ਜੀ, ਕੋਈ ਜ਼ਿਆਦਾ ਪ੍ਰਾਈਸ ਨਹੀਂ ਅਸੀਂ ਰੱਖਦੇ, ਸਾਰਿਆਂ ਨਾਲੋਂ ਤੁਹਾਨੂੰ ਘੱਟ ਪ੍ਰਾਈਸ ਮਿਲੂਗੀ ਜੀ। ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਮਿਲੂਗਾ, ਸੈਲਫ ਦੇ ਵਿੱਚ ਰਹੂਗੀ ਬਾਟਮ, ਲਾਈਟ ਜਿਹਾ ਸਕਾਈ ਬਲੂ ਕਲਰ ਦੇ ਵਿੱਚ ਰਹਿਣ ਵਾਲਾ ਸੂਟ। ਇਹ ਵਾਲੀ ਰਹੂਗੀ ਜੀ ਆਰਕੰਡੀ ਦੇ ਵਿੱਚ ਸ਼ਰਟ। ਚੈੱਕ ਕਰੋ ਜੀ, ਬਹੁਤ ਹੀ ਪਿਆਰੀ ਜਿਹੀ ਮੈਚਿੰਗ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਆਰਕੰਡੀ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ। ਪ੍ਰਾਈਸ ਸਿਰਫ ਤੁਹਾਡੇ ਵਾਸਤੇ ਜੈਨੂਅਨ ਜਿਹਾ 900 ਰੁਪਏ ਰਹਿਣ ਵਾਲੀ ਹੈ ਜੀ ਇਹਦੀ ਪ੍ਰਾਈਸ। ਇਸ ਤੋਂ ਅੱਗੇ ਅਸੀਂ CRUSH ਕਾਟਨ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਸੂਟ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰੋ। ਚੈੱਕ ਕਰੋ ਜੀ, CRUSH ਕਾਟਨ ਦੇ ਵਿੱਚ ਵੀ ਤੁਹਾਨੂੰ ਮੈਚਿੰਗ ਦਿਖਾਵਾਂਗੇ ਜੀ। ਇਹ ਬਲੈਕ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਅਸੀਂ ਇਹਨੂੰ ਪੂਰਾ ਜੈਡ ਬਲੈਕ ਨਹੀਂ ਕਹਿ ਸਕਦੇ, ਕਾਰਬਨ ਬਲੈਕ ਕਲਰ ਹੈ। ਦੇਖੋ ਜੀ, ਇਹ ਵਾਲੀ ਰਹੂਗੀ ਸ਼ਰਟ, ਇਹ ਸ਼ਰਟ ਰਹੂਗੀ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਜੀ ਬਾਟਮ, ਸੈਲਫ ਦੇ ਵਿੱਚ ਹੀ ਬਾਟਮ ਰਹਿਣ ਵਾਲੀ ਹੈ। CRUSH ਕਾਟਨ ਹੈ ਜੀ। ਚੈੱਕ ਕਰੋ ਜੀ, CRUSH ਕਾਟਨ ਹੈ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ 950 ਰੁਪਏ। 950 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ CRUSH ਕਾਟਨ ਦੀ। ਦੂਸਰਾ ਕਲਰ ਚੈੱਕ ਕਰੋ ਜੀ, ਕਲਰ ਤੁਹਾਨੂੰ ਬਹੁਤ ਹੀ ਪਿਆਰੇ ਜਿਹੇ ਮਿਲਣ ਵਾਲੇ, ਇੰਗਲਿਸ਼ ਕਲਰ ਮਿਲਣਗੇ। ਦੇਖੋ ਜੀ, ਇਹ ਵੀ CRUSH ਕਾਟਨ ਹੈ, ਪ੍ਰਾਈਸ ਰਹੂਗੀ 950 ਰੁਪਏ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਲਾਈਟ ਲਵੰਡਰ ਕਲਰ ਮਿਲੂਗਾ ਤੁਹਾਨੂੰ। ਦੇਖੋ ਜੀ, ਚੈੱਕ ਕਰੋ, ਪ੍ਰਾਈਸ ਰਹੂਗੀ, CRUSH ਕਾਟਨ ਹੈ, ਨਜ਼ਦੀਕ ਤੋਂ ਦੇਖ ਸਕਦੇ ਹੋ, ਪ੍ਰਿੰਟ ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ। ਪ੍ਰਾਈਸ 950 ਰੁਪਏ ਰਹਿਣ ਵਾਲੀ ਹੈ ਜੀ ਇਹਦੀ। ਕਲਰ ਚੈੱਕ ਕਰੀ ਚਲੋ। ਦੇਖੋ ਜੀ, ਸਾਰੇ ਕਲਰ ਪ੍ਰਿੰਟ ਬਹੁਤ ਹੀ ਪਿਆਰੇ ਜਿਹੇ ਮਿਲਣ ਵਾਲੇ ਆ CRUSH ਦੇ ਵਿੱਚ। 950 ਰੁਪਏ ਦੀ ਪ੍ਰਾਈਸ ਰਹੂਗੀ। ਦੇਖੋ ਜੀ, ਸਾਰੇ ਪ੍ਰਿੰਟ ਕਲਰ ਬਹੁਤ ਜ਼ਿਆਦਾ ਪਿਆਰੇ ਆ ਜੀ। ਜੋ ਕੈਮਰੇ 'ਚ ਕਲਰ ਆਇਆ, ਸੇਮ ਇਹੀ ਕਲਰ ਹੈ ਜੀ। ਇਹ ਮਸਟਰਡ ਜਿਹੀ ਸ਼ੇਡ ਦੇ ਵਿੱਚ ਆਊਗਾ, ਮਹਿੰਦੀ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਚੈੱਕ ਕਰੋ ਪ੍ਰਿੰਟਿੰਗ, ਡਿਜ਼ਾਈਨ। ਦੇਖੋ ਜੀ, CRUSH ਕਾਟਨ ਹੈ, ਬਿਲਕੁਲ ਪਿਓਰ ਓਰੀਜਨਲ ਵਾਲੀ CRUSH ਕਾਟਨ ਹੈ ਜੀ। ਦੇਖੋ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਸਾਰੇ ਕਲਰ ਤੁਹਾਡੇ ਵਾਸਤੇ ਲੈ ਕੇ ਆਏ ਸਰਦਾਰੀ ਕਲਰ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਸੂਟ ਤੁਹਾਨੂੰ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਜਿਹੜੇ ਸਾਡੇ ਸੂਟ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਪਲੇਨ ਪੀਸ ਜੀ। ਅਸੀਂ ਕੱਲ ਆਫਰ ਵਿੱਚ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਪਲੇਨ ਪੀਸ। ਕਾਫੀ ਸਟੱਫ ਸਾਡੇ ਕੋਲ ਆਇਆ ਹੋਇਆ ਪਲੇਨ ਪੀਸਾਂ ਦਾ। ਕੱਲ ਵਾਲੀ ਵੀਡੀਓ ਸਾਡੀ ਜ਼ਰੂਰ ਦੇਖਣਾ ਜੀ। ਕੱਲ ਅਸੀਂ ਤੁਹਾਡੇ ਵਾਸਤੇ ਆਫਰ ਦੇ ਵਿੱਚ ਪਲੇਨ ਕਾਟਨ ਦੇ, ਕਾਟਨ ਲੇਲਨ ਦੇ ਵਿੱਚ ਲੈ ਕੇ ਆਏ ਹਾਂ ਜੀ, ਖਾਦੀ ਵਿੱਚ ਲੈ ਕੇ ਆਏ ਹਾਂ। ਪਲੇਨ ਪੀਸ ਰਹਿਣਗੇ ਅਗਲੀ ਵੀਡੀਓ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕੱਲ ਸਵੇਰ ਜਿਹੜੀ ਸਾਡੀ ਵੀਡੀਓ 9 ਤੋਂ 10 ਦੇ ਵਿਚਕਾਰ ਆਉਂਦੀ ਹੈ ਜੀ। ਪਲੀਜ਼ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਅਸੀਂ ਹਾਜ਼ਰ ਹੋਵਾਂਗੇ ਜੀ।